ਨਡਾਲਾ ਦੇ ਛੱਪੜ ਕਿਨਾਰਿਓਂ ਇਤਰਾਜ਼ਯੋਗ ਹਾਲਤ 'ਚ ਧਾਰਮਿਕ ਸਮੱਗਰੀ ਮਿਲੀ। ਹਲਕਾ ਭੁਲੱਥ ਦੇ ਕਸਬਾ ਨਡਾਲਾ ਦੇ ਜੱਜੀ ਮਾਰਗ ਦੇ ਪੈਂਦੇ ਛੱਪੜ ਕਿਨਾਰਿਓਂ ਤਿੰਨ ਗੁਟਕਾ ਸਾਹਿਬ ਤੇ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਧਾਰਮਿਕ ਫੋਟੋਆਂ ਮ- ਪਈਆਂ ਮਿਲੀਆਂ, ਜਿਸ ਨੂੰ ਐਸਜੀਪੀਸੀ ਦੇ ਅਧਿਕਾਰੀਆਂ ਵੱਲੋਂ ਸਥਾਨਕ ਗੁਰਦੁਆਰਾ ਬੌਲੀ ਸਾਹਿਬ ਨਡਾਲਾ ਵਿਖੇ ਬੜੇ ਹੀ ਸਤਿਕਾਰ ਸਹਿਤ ਲਿਆਂਦਾ ਗਿਆ। ਇਸ ਸੰਬੰਧੀ ਜਦੋਂ ਹੀ ਬੁੱਧਵਾਰ ਦੀ ਸਵੇਰ ਹੋਈ ਤਾਂ ਉਕਤ ਜਗ੍ਹਾ ਦੇ ਨੇੜੇ ਖੇਤਾਂ 'ਚ ਕੰਮ ਕਰ ਰਹੇ ਕਮਲਜੀਤ ਸਿੰਘ ਖੱਖ ਕੰਮ ਕਰ ਰਿਹਾ ਸੀ। ਜਦੋਂ ਉਹ ਖੇਤਾਂ 'ਚੋਂ ਬਾਹਰ ਆਇਆ ਤਾਂ ਵੇਖਿਆ ਕਿ ਜੱਜੀ ਮਾਰਗ ਛੱਪੜ ਕੰਢੇ ਗੁਟਕਾ ਸਾਹਿਬ ਤੇ ਵੱਖ-ਵੱਖ ਧਰਮਾਂ ਤੇ ਗੁਰੂਆਂ ਦੀਆਂ ਫੋਟੋਆਂ ਪਈਆਂ ਸਨ। ਇਸ ਦੌਰਾਨ ਉਹਨਾਂ ਸਥਾਨਕ ਗੁਰਦੁਆਰਾ ਪੌਲੀ ਸਾਹਿਬ ਦੇ ਮੈਨੇਜਰ ਸੁਖਵਿੰਦਰ ਸਿੰਘ ਬੱਸੀ ਨੂੰ ਸੂਚਿਤ ਕੀਤਾ ਤਾਂ ਮੈਨੇਜਰ ਆਪਣੀ ਟੀਮ ਨਾਲ ਮੌਕੇ ਤੇ ਪੁੱਜੇ ਤੇ ਬੜੇ ਹੀ ਸਤਿਕਾਰ ਸਹਿਤ ਛੱਪੜ ਚੋਂ ਤਿੰਨ ਗੁਟਕਾ ਸਾਹਿਬ ਤੇ ਧਾਰਮਿਕ ਫੋਟੋਆਂ ਨੂੰ ਬਾਹਰ ਕੱਢਿਆ ਗਿਆ ਤੇ ਗੁਰਦੁਆਰਾ ਸਾਹਿਬ ਲਿਜਾਇਆ ਗਿਆ। ਇਸ ਦੌਰਾਨ ਸੂਚਨਾ ਮਿਲਣ ਤੇ ਡੀਐਸਪੀ ਭੁਲੱਥ ਕਰਨੈਲ ਸਿੰਘ, ਥਾਣਾ ਮੁਖੀ ਸੁਭਾਨਪੁਰ ਕੰਵਰਜੀਤ ਸਿੰਘ ਪੁਲਿਸ ਪਾਰਟੀ ਸਣੇ ਮੌਕੇ ਤੇ ਪੁੱਜੇ ਤੇ ਤਫਤੀਸ਼ ਸ਼ੁਰੂ ਕੀਤੀ। ਗੱਲਬਾਤ ਕਰਦਿਆਂ ਡੀਐਸਪੀ ਕਰਨੈਲ ਸਿੰਘ ਨੇ ਦੱਸਿਆ ਕਿ ਗੁਰਦੁਆਰਾ ਪੌਲੀ ਸਾਹਿਬ ਦੇ ਮੈਨੇਜਰ ਵੱਲੋਂ ਮਿਲੀ ਸ਼ਿਕਾਇਤ ਦੇ ਆਧਾਰ ਤੇ ਅਣਪਛਾਤੇ ਵਿਅਕਤੀਆਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਆਰੰਭ ਕਰ ਦਿੱਤੀ ਹੈ।
ਅ, ਹਾਂਜੀ ਮੈਨੇਜਰ ਸਾਹਿਬ, ਕੀ ਕਹਿਣਾ ਚਾਹੁੰਦੇ ਆ ਜਿਹੜੇ ਆਹ ਘਟਨਾ ਹੋਈ ਜਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਤਕਰੀਬਨ ਨੌ ਕੁ ਵਜੇ ਇੱਥੋਂ ਫੋਨ ਗਿਆ ਆ ਕਿ ਜੱਜੀ ਮਾਰਗ ਤੇ ਛੱਪੜ ਵਿੱਚ ਕੋਈ ਧਾਰਮਿਕ ਨਿਤਨੇਮ ਦੇ ਗੁਟਕੇ, ਫੋਟੋਆਂ ਵਗੈਰਾ ਛੱਪੜ ਸੁੱਟੀਆਂ ਨੇ, ਤੇ ਮੈਂ ਆ ਕੇ ਮੌਕਾ ਦੇਖਿਆ ਹੈਗਾ ਤੇ ਇਹ ਜਿੰਨਾ ਇਹ ਪ੍ਰੇਮੀਆਂ ਨੇ ਕੀਤਾ ਹੈ, ਬਹੁਤ ਗਲਤ ਕੀਤਾ ਹੈਗਾ, ਕਿਉਂਕਿ ਗੁਰੂ ਨਾਲ ਕਿਸੇ ਨਾਲ ਕੋਈ ਦੁੱਖ ਨਹੀਂ ਹੋਣਾ ਚਾਹੀਦਾ ਹੈਗਾ। ਗੁਰੂ ਘਰ ਸਾਹਿਬ ਵਾਸਤੇ ਇੱਕ ਹੀ ਹਨ, ਚਾਹੇ ਕੋਈ ਮੰਦਿਰ ਹੈ ਜਾਂ ਮਸਜਿਦ ਹੈ, ਚਾਹੇ ਕੋਈ ਗੁਰਦੁਆਰਾ ਆ। ਇਹ ਜੋ ਕੀਤਾ ਕਿਸੇ ਨੇ ਗਲਤ ਕੀਤਾ ਹੈਗਾ, ਇਹ ਨਹੀਂ ਸੀ ਕਰਨਾ ਚਾਹੀਦਾ ਹੈਗਾ। ਆਪਾਂ ਤੁਰੰਤ ਆ ਕੇ ਮੌਕਾ ਦੇਖਿਆ ਹੈਗਾ ਤੇ ਆ ਕੇ ਮਕੇ ਇਹਨੂੰ ਆਪਣੇ ਛੱਪੜ ਚੋਂ ਮਕੇ ਫੜ ਕੇ ਤਾਂ ਆਪਾਂ ਮਕੇ ਗੁਰੂ ਘਰ ਵਾਸਤੇ ਲੈ ਕੇ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਦੂਜੀ ਬੇਨਤੀ ਇਹ ਆ ਸੰਗਤ ਨੂੰ ਕਿ ਜੇਕਰ ਆਪਾਂ ਗੁਰੂ ਘਰ ਦੇ ਵਿੱਚ ਆਪਾਂ ਗੁਰੂ ਘਰੋਂ ਲਿਆ ਕੇ ਨਿਤਨੇਮ ਦੇ ਗੁਟਕੇ ਜਾਂ ਪੋਥੀਆਂ ਆਪਾਂ ਉਹਦੀ ਸੰਭਾਲ ਨਹੀਂ ਕਰ ਸਕਦੇ ਤੇ ਘਰਾਂ 'ਚ ਨਾ ਰੱਖੋ, ਗੁਰੂ ਘਰ ਜਾ ਕੇ ਹੀ ਆਪਣਾ ਨਿਤਨੇਮ ਕਰ ਲਿਆ ਕਰੋ। ਇਸ ਕਰਕੇ ਸੰਗਤ ਨੂੰ ਸੁਚੇਤ ਹੋਣਾ ਚਾਹੀਦਾ ਹੈਗਾ ਵੀ ਇਹ ਗੁਰੂ ਦੀ ਬੇਅਦਬੀ ਸਭ ਤੋਂ ਬਹੁਤ ਵੱਡੀ ਬੇਅਦਬੀ ਹੈਗੀ ਆ। ਇਹ ਤੋਂ ਆਪਾਂ ਨੂੰ ਸੁਚੇਤ ਹੋ ਕੇ ਇਹ ਕੰਮ ਕਰਨ ਦੀ ਲੋੜ ਹੈਗੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।